ਜਿਹੜੀ ਅੱਜ ਦੀ ਵੀ ਪਸੰਦ ਆਊਗੀ, ਕਿਉਂਕਿ ਹਮੇਸ਼ਾ ਮੇਰੀਆਂ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਦੋਸਤੋ। ਕਹਾਣੀ ਇੱਕ ਇਸ ਤਰ੍ਹਾਂ ਦੀ ਆ ਵੀ ਕਹਾਣੀ ਵਿੱਚ ਇਹੀ ਦਿਖਾਇਆ ਗਿਆ ਵੀ ਕਦੇ ਵੀ ਅੱਖਾਂ ਮੀਚ ਕੇ ਕਿਸੇ ਤੇ ਵਿਸ਼ਵਾਸ ਨਾ ਕਰੋ, ਭਲਾ ਉਹ ਕੋਈ ਵੀ ਹੋਵੇ, ਉਹਦੇ ਤੇ ਅੱਖਾਂ ਮੀਚ ਕੇ ਵਿਸ਼ਵਾਸ ਨਾ ਕਰੋ। ਹਮੇਸ਼ਾ ਸੋਚ ਸਮਝ ਕੇ ਕਿਸੇ ਤੇ ਵਿਸ਼ਵਾਸ ਕਰੋ, ਕਿਉਂਕਿ ਨਹੀਂ ਤਾਂ ਧੋਖਾ ਮਿਲਣ ਲੱਗਿਆ ਟਾਈਮ ਨਹੀਂ ਹੋਣਾ ਲੱਗਣਾ ਦੋਸਤੋ। ਇਸ ਕਰਕੇ ਕਹਾਣੀ ਜਦੋਂ ਤੁਸੀਂ ਦੇਖੋਗੇ ਨਾ, ਤੁਹਾਨੂੰ ਸੁਣੋਗੇ ਕਹਾਣੀ, ਤਾਂ ਵਾਕਈ ਤੁਸੀਂ ਸਮਝ ਜਾਓਗੇ ਇਸ ਚੀਜ਼ ਨੂੰ ਕਿ ਧੋਖਾ ਮਿਲਣ ਲੱਗਿਆ ਟਾਈਮ ਨਹੀਂ ਲੱਗਦਾ। ਕਿਉਂਕਿ ਦੋਸਤੋ, ਅੱਜ ਕੱਲ੍ਹ ਦੀ ਦੁਨੀਆ ਧੋਖੇ ਦੀ ਆ, ਹਮੇਸ਼ਾ ਹਰ ਗੱਲ ਵਿੱਚ ਧੋਖਾ ਦਿੱਤਾ ਜਾਂਦਾ। ਕਹਾਣੀ ਆ ਜਿਹੜੀ ਦੋਸਤੋ, ਇਸ ਤਰ੍ਹਾਂ ਦੀ ਕਹਾਣੀ ਆ ਕਿ ਇੱਕ ਰਾਜਾ ਹੁੰਦਾ। ਰਾਜਾ ਜਦੋਂ ਬਾਹਰ ਜਾਂਦਾ ਨਾ ਘੁੰਮਣ, ਰਾਜਾ ਕਿਤੇ ਘੁੰਮਣ ਜਾਂਦਾ, ਸ਼ਿਕਾਰ ਸ਼ਕੂਰ ਖੇਡਣ ਜਾਂਦਾ ਰਸਤੇ ਦੇ ਵਿੱਚ, ਤਾਂ ਉਹ ਦੇਖਦਾ ਕਿ ਇੱਕ ਜਨਾਨੀ ਆ ਜਿਹੜੀ ਰਸਤੇ ਦੇ ਵਿੱਚ ਖੜ੍ਹੀ ਆ। ਉਹ ਰਸਤੇ ਦੇ ਵਿੱਚ ਖੜ੍ਹੀ ਹੁੰਦੀ ਹੈ ਇੱਕ, ਤਾਂ ਜਦੋਂ ਰਸਤੇ ਦੇ ਵਿੱਚ ਹੁੰਦੀ ਆ ਖੜ੍ਹੀ, ਤਾਂ ਉਹਨੂੰ ਰਾਜੇ ਨੂੰ ਦਿਖਦੀ ਆ ਵੀ ਰਾਜੇ ਨੂੰ ਲੱਗਦਾ ਵੀ ਬਹੁਤ ਸੋਹਣੀ ਹੈਗੀ ਆ, ਤਾਂ ਮੈਂ ਇਹਦਾ ਵਿਆਹ ਕਰਾਉਣਾ ਚਾਹੁੰਦਾ। ਰਾਜੇ ਨੂੰ ਮੂਡ ਉਹਨੂੰ ਦੇਖਦੇ ਹੀ ਬਣ ਜਾਂਦਾ ਕਿ ਮੈਂ ਇਹਦੇ ਨਾਲ ਵਿਆਹ ਕਰਾਊਂਗਾ, ਇਸ ਤੋਂ ਸੋਹਣੀ ਜਨਾਨੀ ਮੈਂ ਕੋਈ ਦੇਖੀ ਨਹੀਂ। ਤਾਂ ਉਹਦੇ ਕੋਲ ਸਿੱਧਾ ਚਲਾ ਜਾਂਦਾ, ਉਹਨੂੰ ਪੁੱਛਦਾ, "ਤੁਹਾਡਾ ਨਾਂ ਕੀ?" ਉਹ ਦੱਸਦੀ ਆ ਕਿ ਮੇਰਾ ਨਾਂ ਰੁਕਮਣੀ ਆ। ਤਾਂ ਰਾਜਾ ਕਹਿੰਦਾ ਵੀ ਮੈਨੂੰ ਤੁਸੀਂ ਬਹੁਤ ਚੰਗੇ ਲੱਗੇ ਆ ਤੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ, ਉਹਨੂੰ ਕਹਿੰਦਾ। ਤਾਂ ਉਹ ਅੱਗੋਂ ਜਨਾਨੀ ਕਹਿੰਦੀ ਵੀ ਜੇ ਵਿਆਹ ਕਰਾਉਣਾ ਚਾਹੁੰਦਾ ਤਾਂ ਠੀਕ ਹੈ ਗੱਲ, ਪਰ ਮੈਂ ਵੀ ਆਪਦੇ ਮਾਂ ਪਿਓ ਦੀ ਇਜਾਜ਼ਤ ਤੋਂ ਬਿਨਾਂ ਵਿਆਹ ਨਹੀਂ ਕਰਾਉਣਾ। ਤੈਨੂੰ ਜੇ ਅਗਰ ਤੂੰ ਮੇਰੇ ਨਾਲ ਵਿਆਹ ਕਰਾਉਣਾ ਤਾਂ ਮੇਰੇ ਮਾਂ ਪਿਓ ਤੋਂ ਮੇਰਾ ਹੱਥ ਮੰਗਣਾ ਪੈਣਾ। ਉਹ ਆਂਹਦਾ, "ਕੋਈ ਗੱਲ ਨਹੀਂ, ਤੂੰ ਮੈਨੂੰ ਆਪਦਾ ਐਡਰੈਸ ਦੇ ਦੇ ਪੂਰਾ ਤੇ ਮੈਂ ਆ ਜਾਊਂਗਾ।" ਤਾਂ ਦੂਜੇ ਦਿਨ ਰਾਜਾ ਰੁਕਮਣੀ ਦੇ ਮਾਂ ਪਿਓ ਦੇ ਘਰੇ ਚਲਾ ਜਾਂਦਾ। ਤਾਂ ਉਹਦੇ ਮਾਂ ਪਿਓ ਨੂੰ ਜਦੋਂ ਪਤਾ ਲੱਗਦਾ ਕਿ ਇਹ ਤਾਂ ਦੇਸ਼ ਦਾ ਰਾਜਾ ਤੇ ਨਾਲੇ ਵਿੱਚ ਬਹੁਤ ਚੰਗਾ ਇਨਸਾਨ ਆ, ਵਧੀਆ ਇਨਸਾਨ ਆ, ਤਾਂ ਉਹ ਟਾਈਮ ਨਹੀਂ ਲਾਉਂਦੇ, ਉਹ ਵਿਆਹ ਕਰ ਦਿੰਦੇ ਆ। ਤੇ ਕੁਛ ਹੀ ਦਿਨਾਂ ਦੇ ਵਿੱਚ ਵਿੱਚ ਸਾਰਾ ਕੁਛ ਹੋ ਜਾਂਦਾ, ਵਿਆਹ ਵੂਹ ਕਰਾ ਕੇ ਘਰੇ ਚਲਾ ਜਾਂਦਾ। ਪਰ ਰਾਜਾ ਉਹਦੇ ਇੰਨਾ ਡੁੱਬ ਜਾਂਦਾ। ਕਮਲ ਜੀ, ਹੈਲੋ, ਬੜੀਆ ਜੀ, ਬਹੁਤ ਵਧੀਆ ਕਮਲ ਜੀ। ਤੇ ਰਾਜਾ ਇੰਨਾ ਉਹਦੇ ਵਿਆਹ ਤੋਂ ਬਾਅਦ ਡੁੱਬ ਜਾਂਦਾ ਉਹਦੇ ਵਿੱਚ ਕਿ ਤੇ ਕਿਉਂਕਿ ਰਾਜਿਆਂ ਨੂੰ ਬਹੁਤ ਵੱਡੇ, ਬਹੁਤ ਜ਼ਿਆਦਾ ਕੰਮ ਹੁੰਦੇ ਆ, ਪਰ ਉਹ ਬੰਦਾ ਭੁੱਲ ਜਾਂਦਾ ਇਹਨਾਂ ਚੀਜ਼ਾਂ ਦਾ, ਸਿਰਫ ਆਪਣੀ ਘਰ ਵਾਲੀ 'ਚ ਡੁੱਬ ਜਾਂਦਾ। ਤਾਂ ਇਸੇ ਤਰ੍ਹਾਂ ਹੀ ਟਾਈਮ ਆ ਜਿਹੜਾ ਚੱਲਦਾ ਰਹਿੰਦਾ। ਤੇ ਤਾਂ ਇੱਕ ਦਿਨ ਰਾਜਾ ਸ਼ਿਕਾਰ ਖੇਡਣ ਜਾਂਦਾ। ਰਾਜਾ ਸ਼ਿਕਾਰ ਖੇਡਣ ਜਾਂਦਾ ਨਾ ਜਦੋਂ, ਤੇ ਉਹਨੇ ਇੱਕ ਹਿਰਨ ਨੂੰ ਮਾਰਦਾ, ਹਿਰਨ ਦੇ ਬੱਚੇ ਤੇ ਤੀਰ ਮਾਰਦਾ, ਤਾਂ ਹਿਰਨ ਖੂਨ ਨਾਲ ਲੱਥ-ਪੱਥ ਪਿਆ ਹੁੰਦਾ। ਤੇ ਰਾਜੇ ਦੇ ਦਿਮਾਗ 'ਚ ਇੱਕ ਗੱਲ ਆਉਂਦੀ ਆ ਕਿ ਮੈਂ ਰਾਣੀ ਨੂੰ ਇੰਨਾ ਪਿਆਰ ਕਰਦਾ, ਪਤਾ ਤਾਂ ਕਰੀਏ ਵੀ ਰਾਣੀ ਵੀ ਮੈਨੂੰ ਓਨਾ ਹੀ ਪਿਆਰ ਕਰਦੀ ਹੈ ਕਿ ਜਾਂ ਘੱਟ ਕਰਦੀ ਜਾਂ ਬਾਹਲਾ ਕਰਦੀ ਆ ਰਾਣੀ। ਵੀ ਜੇਕਰ ਮੈਂ ਮਰ ਜਾਵਾਂ ਤਾਂ ਰਾਣੀ ਦਾ ਕੀ ਰਿਐਕਸ਼ਨ ਹੋਊਗਾ, ਰਾਜੇ ਨੇ ਇਹ ਸੋਚਿਆ। ਤਾਂ ਰਾਜੇ ਨੇ ਪਤਾ ਕੀ ਕੀਤਾ? ਜਿਹੜਾ ਹਿਰਨ ਮਰਿਆ ਪਿਆ ਸੀ, ਉਹਦੇ ਖੂਨ ਨਾਲ ਆਪਦੇ ਕੱਪੜੇ ਭਿਉਂ ਕੇ ਆਪਦੇ ਇੱਕ ਸਿਪਾਹੀ ਨੂੰ ਦੇ ਦਿੱਤੇ ਤੇ ਸਿਪਾਹੀ ਨੂੰ ਕਹਿੰਦਾ ਵੀ ਐਂ ਕਰ, ਜਾ ਕੇ ਨਾ ਰਾਣੀ ਨੂੰ ਕਹਿ ਵੀ ਰਾਜੇ ਨੂੰ ਸ਼ੇਰ ਖਾ ਗਿਆ ਤੇ ਉਹ ਤਾਂ ਮਰ ਗਿਆ, ਤੇ ਆਹ ਖੂਨ ਨਾਲ ਲੱਥ-ਪੱਥ ਕੱਪੜੇ ਆ ਜਿਹੜੇ ਮੈਂ ਲੈ ਕੇ ਆਇਆ ਉਹਦੇ। ਤਾਂ ਪਹਿਲਾਂ ਤਾਂ ਸਿਪਾਹੀ ਕਹਿੰਦਾ ਵੀ ਮੈਂ ਐਡੀ ਵੱਡੀ ਗੱਲ ਕਿਵੇਂ ਕਹਿ ਸਕਦਾ ਜਾ ਕੇ, ਪਰ ਹੁਣ ਰਾਜਾ ਜਦੋਂ ਆਪ ਕਹਿੰਦਾ ਸੀ ਤਾਂ ਸਿਪਾਹੀ ਨੂੰ ਜਾਣਾ ਹੀ ਪੈਣਾ ਸੀ। ਤਾਂ ਸਿਪਾਹੀ ਚਲਾ ਗਿਆ। ਜਾ ਕੇ ਤੇ ਉਹਨੇ ਮਹਾਰਾਣੀ ਨੂੰ ਖਬਰ ਦਿੱਤੀ, ਮਹਾਰਾਣੀ, ਵੀ ਸ਼ੇਰ ਆ ਜਿਹੜਾ ਖਾ ਗਿਆ ਰਾਜਾ ਸਾਹਿਬ ਨੂੰ। ਤਾਂ ਰਾਣੀ ਪਹਿਲਾਂ ਤਾਂ ਮੰਨੀ ਨਹੀਂ। ਰਾਣੀ ਕਹਿੰਦੀ ਵੀ ਨਾ, ਇਹ ਨਹੀਂ ਹੋ ਸਕਦਾ, ਕਿਉਂਕਿ ਤੂੰ ਝੂਠ ਬੋਲਦਾ। ਜੇ ਅਗਰ ਮਹਾਰਾਜ ਨੂੰ ਸ਼ੇਰ ਨੇ ਖਾਧਾ ਤੇ ਤੂੰ ਕਿਵੇਂ ਬਚ ਗਿਆ? ਉਹ ਆਂਹਦਾ ਵੀ ਮੈਂ ਦਰਖਤ ਤੇ ਚੜ੍ਹ ਗਿਆ ਸੀ, ਇਸ ਕਰਕੇ ਮੈਂ ਬਚ ਗਿਆ। ਮੇਰੇ ਅੱਖਾਂ ਦੇ ਸਾਹਮਣੇ ਰਾਜੇ ਨੂੰ ਸ਼ੇਰ ਨੇ ਖਾਧਾ ਤੇ ਆਹ ਜਿਹੜੇ ਬਾਅਦ 'ਚ ਕੱਪੜੇ ਆ ਤੇ ਆਹ ਖੂਨ ਨਾਲ ਲੱਥ-ਪੱਥ ਆ ਜਿਹੜੇ ਮੈਂ ਲੈ ਕੇ ਆਇਆ। ਜਦੋਂ ਰਾਣੀ ਨੇ ਖਬਰ ਸੁਣੀ ਤੇ ਖਬਰ ਸੁਣਦਿਆਂ ਸਾਰ ਹੀ ਹੈ ਜਿਹੜੀ ਰਾਣੀ ਮਰ ਗਈ। ਰਾਣੀ ਮਰ ਗਈ ਤਾਂ ਰਾਜਾ ਜਦੋਂ ਦਰਬਾਰ ਆਇਆ, ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਰਾਣੀ ਖਬਰ ਸੁਣਦਿਆਂ ਸਾਰ ਮਰ ਗਈ, ਤਾਂ ਰਾਜੇ ਨੂੰ ਪਤਾ ਲੱਗਿਆ ਤਾਂ ਰਾਜਾ ਮੁੜ ਕੇ ਜੋ ਦਰਬਾਰ ਆਇਆ ਤਾਂ ਰਾਜਾ ਬਹੁਤ ਰੋਇਆ, ਕਿਉਂਕਿ ਰਾਜਾ ਤੁਹਾਨੂੰ ਦੱਸਿਆ ਹੀ ਹੈ ਕਿ ਬਹੁਤ ਪਿਆਰ ਕਰਦਾ ਸੀ ਉਹਦੇ ਨਾਲ। ਤਾਂ ਕਈ ਦਿਨ ਉਹਨੇ ਇੱਕ ਦੂਜਾ ਉਹਨਾਂ ਦੇ ਦੇਸ਼ 'ਚ ਨਾ, ਇੱਕ ਰਾਜੇ ਦੇ ਦੇਸ਼ 'ਚ ਇੱਕ ਸਾਧੂ ਰਹਿੰਦਾ ਸੀ, ਜਿਹੜਾ ਮਰਿਆਂ ਨੂੰ ਵੀ ਜਿਉਂਦਾ ਕਰ ਦਿੰਦਾ ਸੀ। ਉਹਦੇ ਕੋਲ ਐਸੀ ਰੱਬ ਦੀ ਭਗਤੀ ਕੀਤੀ ਹੋਈ ਸੀ। ਤਾਂ ਉਹ ਸਾਧੂ ਨੂੰ ਬੁਲਾਵਾ ਭੇਜਦਾ ਰਾਜਾ। ਤਾਂ ਸਾਧੂ ਆਉਂਦਿਆਂ ਸਾਰ ਹੀ ਆਪਦਾ ਕਮੰਡਲ ਸਿੱਟਦਾ ਤੇ ਜਿਹੜਾ ਉਹਦਾ ਕਮੰਡਲ ਹੁੰਦਾ ਉਹ ਟੁੱਟ ਜਾਂਦਾ। ਤਾਂ ਰਾਜਾ ਸਾਧੂ ਨੂੰ ਆਉਂਦਿਆਂ ਸਾਰ ਹੀ ਕਹਿੰਦਾ, ਸਾਧੂ ਜੀ, ਤੁਸੀਂ ਐਂ ਕਰੋ ਮਹਾਰਾਜ ਵੀ ਇਹਨੂੰ, ਮੇਰੀ ਰਾਣੀ ਨੂੰ ਠੀਕ ਕਰ ਦਿਓ, ਉਹ ਉਠਾ ਦਿਓ, ਮਰ ਗਈ ਆ। ਉਹ ਕਹਿੰਦਾ ਵੀ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਤਾਂ ਰਾਜਾ ਕਹਿੰਦਾ ਵੀ ਜਿਵੇਂ ਮਰਜ਼ੀ ਕਰੋ, ਤੁਹਾਡੇ 'ਚ ਬਹੁਤ ਸ਼ਕਤੀ ਆ, ਤੁਸੀਂ ਮੈਨੂੰ ਮੇਰੀ ਰਾਣੀ ਨੂੰ ਜਿਵਾ ਸਕਦੇ ਆ। ਤਾਂ ਉਹ ਕਹਿੰਦਾ ਵੀ ਠੀਕ ਹੈ, ਮੈਂ ਜਿਵਾ ਸਕਦਾ, ਪਰ ਇਹ ਜਿਹੜਾ ਕਮੰਡਲ ਆ ਮੇਰਾ, ਜੇ ਅਗਰ ਇਹਨੂੰ ਤੂੰ ਦੁਬਾਰਾ ਜੋੜ ਦੇਵੇਂ। ਉਹ ਕਹਿੰਦਾ ਜੀ ਇਹ ਤਾਂ ਨਹੀਂ ਜੁੜ ਸਕਦਾ, ਰਾਜਾ ਕਹਿੰਦਾ। ਤਾਂ ਫਿਰ ਸਾਧੂ ਕਹਿੰਦਾ, ਫਿਰ ਰਾਣੀ ਵੀ ਜਿੰਦਾ ਨਹੀਂ ਹੋ ਸਕਦੀ ਜੇ ਇਹ ਨਹੀਂ ਜੁੜ ਸਕਦਾ। ਰਾਜਾ ਕਹਿੰਦਾ, ਨਹੀਂ, ਕੋਈ ਤਾਂ ਰਾਹ ਹੋਊਗਾ, ਕਿਵੇਂ ਨਾ ਕਿਵੇਂ ਕਰਕੇ ਜਿਵੇਂ ਮਰਜ਼ੀ ਕਰੋ, ਮੇਰੀ ਰਾਣੀ ਨੂੰ ਜਿੰਦਾ ਕਰੋ। ਉਹ ਕਹਿੰਦਾ ਵੀ ਠੀਕ ਆ।
ਜੇ ਤੇਰੇ ਦੇਸ਼ 'ਚ ਕੋਈ ਵੀ ਬੰਦਾ ਇਹਦੇ ਨਾਲ ਦਾ ਸੇਮ ਟੂ ਸੇਮ ਮੇਰੇ ਕਮੰਡਲ ਨਾਲ ਦਾ ਕਮੰਡਲ ਬਣਾ ਦੇਵੇ, ਤਾਂ ਮੈਂ ਰਾਣੀ ਨੂੰ ਜਿੰਦਾ ਕਰ ਦੂੰਗਾ। ਉਹ ਬਹੁਤ ਕੋਸ਼ਿਸ਼ ਕਰਦੇ ਆ ਵੀ ਵਾਧੂ ਲੋਕ ਕਮੰਡਲ ਬਣਾ ਬਣਾ ਕੇ ਲਿਆਉਂਦੇ ਆ, ਪਰ ਸਾਧੂ ਨੂੰ ਇੱਕ ਵੀ ਕਮੰਡਲ ਪਸੰਦ ਨਹੀਂ ਆਉਂਦਾ। ਰਾਜੇ ਨੂੰ ਕਹਿੰਦਾ, "ਰਾਜਾ ਜੀ, ਮੈਨੂੰ ਇੱਕ ਵੀ ਕਮੰਡਲ ਪਸੰਦ ਨਹੀਂ, ਇਸ ਕਰਕੇ ਮੈਂ ਤਾਂ ਚੱਲਿਆ।" ਰਾਜਾ ਸਾਧੂ ਦੀਆਂ ਮਿੰਨਤਾਂ ਕਰਦਾ, "ਨਹੀਂ ਮਹਾਰਾਜ, ਜਿਵੇਂ ਮਰਜ਼ੀ ਕਰੋ, ਜਿੰਦਾ ਕਰੋ ਮੇਰੀ ਰਾਣੀ ਨੂੰ।" ਤੇ ਆਖਰ ਨੂੰ ਸਾਧੂ ਨੂੰ ਵੀ ਤਰਸ ਆ ਜਾਂਦਾ, ਕਿਉਂਕਿ ਰਾਜੇ ਨਾਲ ਉਹਦੀ ਬਹੁਤ ਬਣਦੀ ਹੁੰਦੀ ਆ। ਤਾਂ ਸਾਧੂ ਮਹਾਰਾਣੀ ਨੂੰ ਜਿੰਦਾ ਕਰ ਦਿੰਦਾ। ਮਹਾਰਾਣੀ ਹੁਣ ਜਿੰਦਾ ਹੋ ਜਾਂਦੀ ਆ। ਤਾਂ ਫਿਰ ਉਸੇ ਤਰ੍ਹਾਂ ਹੀ ਉਹਦੇ ਵਿੱਚ ਹੀ ਡੁੱਬ ਜਾਂਦਾ ਰਾਜਾ। ਤਾਂ ਉਹ ਆਪਦੇ ਜਿੰਨੇ ਵੀ ਉਹਦੇ ਕੰਮ ਧੰਦੇ ਰਾਜ ਦੇ ਹੁੰਦੇ ਆ, ਰਾਜ ਦੀ ਜਨਤਾ ਬਾਰੇ ਸੋਚਣਾ, ਸਾਰਾ ਕੁਛ ਹੀ ਭੁੱਲ ਜਾਂਦਾ, ਬੰਦ ਕਰ ਦਿੰਦਾ ਸਾਰਾ ਕੁਛ। ਇਸ ਗੱਲ ਤੋਂ ਇੱਕ ਨਾ ਰਾਜੇ ਦਾ ਛੋਟਾ ਭਰਾ ਹੁੰਦਾ, ਬਹੁਤ ਗੁੱਸੇ ਹੁੰਦਾ ਵੀ ਆਪਾਂ ਨੂੰ ਆਪਦੇ ਰਾਜ ਬਾਰੇ, ਆਪਦੇ ਰਾਜ ਦੀ ਜਨਤਾ ਬਾਰੇ ਵੀ ਸੋਚਣਾ ਚਾਹੀਦਾ, ਤੂੰ ਤਾਂ ਚੁੱਪ ਇੱਕ ਹੀ ਕੰਮ ਤੇ ਲੱਗ ਗਿਆ। ਤਾਂ ਉਹ ਰਾਜਾ ਫਿਰ ਵੀ ਨਹੀਂ ਮੰਨਦਾ। ਉਹ ਬਹੁਤ ਕਹਿੰਦਾ ਆਪਦੇ ਰਾਜੇ ਨੂੰ, ਪਰ ਰਾਜਾ ਫਿਰ ਵੀ ਨਹੀਂ ਮੰਨਦਾ। ਤੇ ਇੱਕ ਦਿਨ ਕੀ ਹੁੰਦਾ ਵੀ ਜਿਹੜਾ ਉਹਦਾ ਭਰਾ ਹੁੰਦਾ ਨਾ, ਉਹ ਆਪਦੇ ਘੋੜਿਆਂ ਵਾਲੀ ਤਬੇਲੇ 'ਚ ਜਾਂਦਾ। ਜਦੋਂ ਘੋੜਿਆਂ ਵਾਲੇ ਤਬੇਲੇ 'ਚ ਜਾਂਦਾ ਨਾ, ਤਾਂ ਇੱਕ ਉਹਨਾਂ ਦਾ ਇੱਕ ਬਹੁਤ ਸ਼ਾਨਦਾਰ ਵਧੀਆ ਘੋੜਾ ਹੁੰਦਾ। ਉਹਨੂੰ ਜਦੋਂ ਵੇਖ ਕੇ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ। ਉਹ ਆਂਹਦਾ ਵੀ ਇਹ ਤਾਂ ਬਹੁਤ ਤਗੜਾ ਘੋੜਾ ਸੀ, ਬਹੁਤ ਸ਼ਾਨਦਾਰ ਸੀ। ਤਾਂ ਜਿਹੜਾ ਉੱਥੇ ਉਹਦਾ ਧਿਆਨ ਰੱਖਣ ਵਾਲਾ ਸੀ ਨਾ ਘੋੜੇ ਦਾ, ਉਸ ਬੰਦੇ ਨੂੰ ਉਹਨੇ ਸੱਦਿਆ ਤੇ ਉਹਨੂੰ ਕਹਿੰਦਾ ਵੀ ਇਹ ਤਾਂ ਬਹੁਤ ਤਗੜਾ ਘੋੜਾ ਸੀ ਬਈ, ਇਹਨੂੰ ਕੀ ਹੋ ਗਿਆ? ਇਹ ਤਾਂ ਜਮਾਂ ਮਰਿਆ ਹੀ ਪਿਆ। ਉਹ ਆਂਹਦਾ, "ਜੀ, ਇਹ ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹ ਰਾਣੀ ਕਰਕੇ ਹੀ ਆ।" ਉਹ ਕਹਿੰਦੇ ਵੀ ਰਾਣੀ ਕਰਕੇ, ਰਾਣੀ ਨੇ ਇਹਨੂੰ ਕੀ ਕਰਤਾ? ਉਹ ਆਂਹਦਾ ਵੀ ਰਾਣੀ ਰੋਜ਼ ਰਾਤ ਨੂੰ ਇਸ ਘੋੜੇ ਤੇ ਕਿਤੇ ਜਾਂਦੀ ਆ ਤੇ ਬਹੁਤ ਤੇਜ਼ੀ ਦੇ ਨਾਲ ਜਾਂਦੀ ਆ ਤੇ ਸਵੇਰੇ ਮੁੜ ਕੇ ਆਉਂਦੀ ਆ। ਸਾਰੀ ਰਾਤ, ਸ਼ਾਮ ਨੂੰ ਕੁਛ ਨਹੀਂ ਖਾਣ ਨੂੰ ਮਿਲਦਾ ਇਹਨੂੰ, ਸਵੇਰੇ ਕੁਛ ਨਹੀਂ ਮਿਲਦਾ ਤੇ ਸਾਰੀ ਰਾਤ ਬਹੁਤ ਫੁੱਲ ਸਪੀਡ ਨਾਲ ਭਜਾ ਕੇ ਲਿਆਉਂਦੀ ਜਾਂਦੀ ਆ ਤੇ ਭਜਾ ਕੇ ਫੁੱਲ ਸਪੀਡ ਨਾਲ ਲਿਆਉਂਦੀ ਆ ਤੇ ਇਸ ਘੋੜੇ ਦੀ ਜਾਨ ਨਿਕਲੀ ਪਈ ਆ ਤੇ ਇਸ ਕਰਕੇ ਘੋੜਾ ਦਿਨੋਂ ਦਿਨ, ਦਿਨੋਂ ਦਿਨ, ਦਿਨੋਂ ਦਿਨ ਡਾਊਨ ਹੁੰਦਾ ਜਾਂਦਾ। ਉਹ ਆਂਹਦਾ ਵੀ ਰਾਣੀ ਕਿੱਥੇ ਜਾਂਦੀ ਹੋਈ? ਉਹ ਛੋਟਾ ਭਰਾ ਉਹਦਾ ਸੋਚਣ ਲੱਗ ਜਾਂਦਾ ਕਿ ਮੇਰੀ ਭਰਜਾਈ ਮਹਾਰਾਣੀ ਕਿੱਥੇ ਜਾਂਦੀ ਹੋਈ, ਕਿਹਨੂੰ ਮਿਲਣ ਜਾਂਦੀ ਹੋਈ? ਇਹਦਾ ਮਤਲਬ ਇਹ ਆ ਵੀ ਮਹਾਰਾਜ ਨੂੰ ਉਹ ਧੋਖਾ ਦੇ ਰਹੀ ਆ। ਤਾਂ ਉਹ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਉਹ ਬੰਦਾ, ਉਹ ਤਬੇਲੇ ਜਿਹੜਾ ਸੇਵਾਦਾਰ ਹੁੰਦਾ ਨਾ, ਜਿਹੜਾ ਘੋੜਿਆਂ ਨੂੰ ਸਾਂਭ ਸੰਭਾਲ ਕਰਦਾ, ਉਹਨੂੰ ਕਹਿੰਦਾ ਵੀ ਅੱਜ ਤੂੰ ਘੋੜੇ 'ਚ, ਤਬੇਲੇ 'ਚ ਮੈਂ ਬਹਿਨਾ, ਤੂੰ ਨਾ ਬੈਠੀਂ। ਉਹ ਕਹਿੰਦਾ, "ਚੱਲ ਠੀਕ ਆ।" ਰਾਣੀ ਰਾਤ ਨੂੰ ਆਈ, ਆ ਕੇ ਜਦੋਂ ਉਹਨੇ ਘੋੜਾ ਖੋਲ੍ਹ ਕੇ ਘੋੜੇ ਤੇ ਚੜ੍ਹੀ ਤਾਂ ਉਹਨੇ ਅੱਗੋਂ ਫੜ ਲਿਆ ਮਹਾਰਾਣੀ ਨੂੰ। ਆਂਹਦਾ, "ਹਾਂ ਦੱਸ, ਕਿੱਥੇ ਚੱਲੀ ਆਂ? ਇਹਦਾ ਮਤਲਬ ਤੂੰ ਮੇਰੇ ਭਰਾ ਨੂੰ ਧੋਖਾ ਦੇ ਰਹੀ ਆਂ, ਰੋਜ਼ ਦੀ ਰੋਜ਼ ਜਾਂਦੀ ਆਂ ਤੂੰ, ਮੈਨੂੰ ਇਸ ਗੱਲ ਦਾ ਪਤਾ ਲੱਗਿਆ।" ਤਾਂ ਰਾਣੀ ਕੁਛ ਨਹੀਂ ਬੋਲੀ, ਚੁੱਪ ਕਰਕੇ ਵਾਪਸ ਮੁੜ ਕੇ ਆ ਗਈ। ਜਦੋਂ ਚੁੱਪ ਕਰਕੇ ਵਾਪਸ ਮੁੜ ਕੇ ਆ ਗਈ ਤੇ ਉਹਦਾ, ਮੰਨ ਲਓ, ਰਾਜੇ ਦਾ ਭਰਾ ਵੀ ਆਪਦੇ ਕਮਰੇ ਜਾ ਕੇ ਸੌਂ ਗਿਆ। ਹੁਣ ਰਾਣੀ ਨੂੰ ਇਹ ਹੋ ਗਿਆ ਵੀ ਜ਼ਰੂਰ ਤੇ ਵੀ ਇਹਨੂੰ ਦੱਸੂਗਾ ਤਾਂ ਜ਼ਰੂਰ। ਤਾਂ ਫਿਰ ਉਹ ਰਾਜਾ, ਉਹ ਕਹਿੰਦੀ ਵੀ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਮੈਂ ਫਸਾ ਦਿਆਂ। ਤਾਂ ਉਹ ਫਿਰ ਪਤਾ ਕੀ ਕਰਦੀ ਆ, ਰਾਜੇ ਦੇ ਉੱਠਣ ਤੋਂ ਪਹਿਲਾਂ ਹੀ ਸਵੇਰੇ ਜਲਦੀ ਜਲਦੀ ਉੱਠਦੀ ਆ ਤੇ ਉੱਠ ਕੇ ਨਾ ਤੇ ਆਪਦੇ ਵਾਲ ਵੂਲ ਖਿਲਾਰ ਕੇ ਤੇ ਉੱਥੇ ਥੱਲੇ ਬੈਠ ਜਾਂਦੀ ਆ। ਰਾਜਾ ਸੁੱਤਾ ਪਿਆ ਉੱਠਦਾ ਤਾਂ ਉਹਨੂੰ ਪੁੱਛਦਾ ਵੀ ਤੂੰ ਥੱਲੇ ਕਾਹਤੋਂ ਬੈਠੀ ਆ? ਹੈਂ, ਕੀ ਗੱਲ ਹੋ ਗਈ, ਕਾਹਤੋਂ ਥੱਲੇ ਬੈਠੀ ਆ ਤੂੰ? ਤਾਂ ਉਹ ਦੱਸਦੀ, ਉਹ ਕਹਿੰਦੀ ਵੀ ਤੇਰਾ ਜਿਹੜਾ ਛੋਟਾ ਭਰਾ ਨਾ, ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹਨੇ। ਤਾਂ ਰਾਜੇ ਨੂੰ ਬਹੁਤ ਗੁੱਸਾ ਆਉਂਦਾ ਤੇ ਉਹਨੂੰ ਆਪਦੇ ਛੋਟੇ ਭਰਾ ਨੂੰ ਬੁਲਾਉਂਦਾ, ਉਹਨੂੰ ਕਹਿੰਦਾ ਵੀ ਤੂੰ ਇਹ ਕੀ ਕੀਤਾ? ਮੈਂ ਤੇਰੇ ਤੇ ਕਿੰਨਾ ਵਿਸ਼ਵਾਸ ਕਰਦਾ ਸੀ, ਕਿੰਨਾ ਕੁਛ ਤੇਰੇ ਵਾਸਤੇ ਮੈਂ ਕਰਦਾ ਸੀ, ਤੇਰੀ ਮਾਵਾਂ ਵਰਗੀ ਭਰਜਾਈ ਸੀ, ਤੂੰ ਉਹਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਆ। ਮੈਂ ਤੈਨੂੰ ਹੋਰ ਕੁਛ ਤਾਂ ਕਰ ਨਹੀਂ ਸਕਦਾ, ਦਫਾ ਹੋ ਜਾ, ਮੇਰੇ ਰਾਜ ਦੇ ਵਿੱਚ ਕਿਤੇ ਤੂੰ ਦਿਸਣਾ ਨਹੀਂ ਚਾਹੀਦਾ। ਉਹ ਉਹਨੂੰ ਉੱਥੋਂ ਕੱਢ ਦਿੰਦਾ। ਤਾਂ ਰਾਣੀ ਫਿਰ ਰਾਤ ਨੂੰ ਉਵੇਂ ਹੀ ਜਾਣਾ ਸ਼ੁਰੂ ਕਰ ਦਿੰਦੀ ਆ। ਤਾਂ ਇੱਕ ਦਿਨ ਰਾਣੀ ਆਪਦੇ ਆਸ਼ਿਕ ਕੋਲ ਉੱਥੇ ਜਾਂਦੀ ਆ ਜੰਗਲ ਦੇ ਵਿੱਚ, ਉੱਥੇ ਕੋਈ ਆਸ਼ਿਕ ਉਹਦਾ ਬੈਠਾ ਹੁੰਦਾ। ਤਾਂ ਰਾਣੀ ਉਹਨੂੰ ਜਾ ਕੇ ਕਹਿੰਦੀ ਵੀ ਮੈਂ ਰੋਜ਼-ਰੋਜ਼ ਇੰਨੀ ਵਾਟ ਨਹੀਂ ਆ ਸਕਦੀ, ਕਿਤੇ ਨਾ ਕਿਤੇ ਫਸ ਜਾਂਗੇ ਆਪਾਂ। ਤਾਂ ਉਹ ਕਹਿੰਦਾ ਵੀ ਐਂ ਕਰ ਫਿਰ, ਬੰਦਾ ਕਹਿੰਦਾ, ਮੈਨੂੰ ਕਿਵੇਂ ਨਾ ਕਿਵੇਂ ਕਰਕੇ ਆਪਦੇ ਰਾਜ ਵਿੱਚ ਕੰਮ ਦਵਾ ਦੇ, ਰਾਜੇ ਨੂੰ ਕਹਿ ਕੇ ਉੱਥੇ ਕੰਮ ਦਵਾ ਦੇ, ਤੇ ਫਿਰ ਮੈਂ ਨਾਲੇ ਉੱਥੇ ਕੰਮ ਤੇ ਲੱਗਿਆ ਰਹੂੰਗਾ ਤੇ ਆਪਣਾ ਵੀ ਆਪਾਂ ਮਿਲਦੇ ਵੀ ਰਵਾਂਗੇ। ਉਹ ਆਂਹਦੀ ਵੀ ਹਾਂ ਠੀਕ ਹੈ, ਤਾਂ ਮੈਂ ਕਰ ਸਕਦੀ ਹਾਂ। ਉਹ ਕਹਿੰਦਾ ਫਿਰ ਠੀਕ ਆ, ਮੈਂ ਕੱਲ੍ਹ ਨੂੰ ਆਊਂਗਾ ਤੇ ਤੂੰ ਮੈਨੂੰ ਕੰਮ ਤੇ ਲਵਾ ਦੀਂ। ਤੇ ਦੂਜੇ ਦਿਨ ਜਦੋਂ ਉਹ ਰਾਜ ਦੇ ਵਿੱਚ, ਉੱਥੇ ਮਹਿਲ ਦੇ ਵਿੱਚ ਉਹ ਬੰਦਾ ਜਾਂਦਾ ਤਾਂ ਰਾਣੀ ਨੂੰ ਮਿਲਦਾ, ਤਾਂ ਰਾਣੀ ਕਹਿੰਦੀ ਆ ਵੀ ਇਹ ਜੀ ਮੇਰੇ ਪੇਕਿਆਂ ਤੋਂ ਆਇਆ, ਮੇਰੀ ਜਾਣ ਪਛਾਣ ਵਾਲਾ ਰਿਸ਼ਤੇਦਾਰ ਆ, ਤਾਂ ਇਹਨੂੰ ਆਪਾਂ ਕੋਈ ਕੰਮ ਤੇ ਰੱਖ ਲਓ। ਰਾਜਾ ਆਂਹਦਾ ਫਿਰ ਠੀਕ ਆ, ਜੇ ਤੇ ਆਪਣੇ ਰਿਸ਼ਤੇਦਾਰੀ ਚੋਂ ਆ ਤਾਂ ਆਪਾਂ ਇਹਨੂੰ ਰੱਖ ਲੈਂਦੇ ਆਂ। ਤਾਂ ਰਾਜਾ ਉਹਨੂੰ ਮਹਿਲ ਦੇ ਵਿੱਚ ਹੀ ਕੰਮ ਤੇ ਰੱਖ ਲੈਂਦਾ। ਹੁਣ ਸਾਰਾ ਦਿਨ ਤਾਂ ਜਦੋਂ ਰਾਜਾ ਕਿਤੇ ਕੰਮ ਜਾਂਦਾ, ਬਾਹਰ ਜਾਂਦਾ, ਤਾਂ ਉਹ ਉਹਦੇ ਕੋਲ ਜਾ ਕੇ ਬੈਠ ਜਾਂਦੀ, ਉਹਦੇ ਨਾਲ ਆਪਦਾ ਰੰਗ ਲਲੀਆਂ ਮਿਲਾਉਂਦੀ ਰਹਿੰਦੀ ਸੀ। ਤਾਂ ਇਸੇ ਤਰ੍ਹਾਂ ਹੀ ਉਹਨਾਂ ਦਾ ਜਿਹੜਾ ਕੰਮ ਚੱਲਦਾ ਰਹਿੰਦਾ ਸੀ। ਤਾਂ ਆਸ਼ਰਮ ਦੇ ਵਿੱਚ ਗਿਆ ਤਾਂ ਜਿਹੜਾ ਸਾਧੂ ਸੀ ਨਾ, ਉਹ ਜਾਣੀ ਜਾਣ ਸੀ, ਉਹ ਬਹੁਤ ਹੀ ਤਗੜੀ ਚੀਜ਼ ਸੀ। ਇੱਥੇ ਰੱਖ ਦੇ। ਸਾਧੂ ਸੀ ਨਾ ਜਿਹੜਾ, ਬਹੁਤ ਤਗੜੀ ਚੀਜ਼ ਸੀਗਾ। ਤਾਂ ਉਹਨੇ ਫਿਰ ਸਾਧੂ ਨੇ ਨਾ ਰਾਜੇ ਨੂੰ ਜਾਣਦੇ ਹੋਏ ਸਾਰਾ ਕੁਝ, ਇਹ ਉੱਡ ਜਾਣਾ, ਰੇਂਜ ਉੱਡ ਜਾਣੀ ਆ, ਫੋਨ ਫੋਨ ਨਾ ਲਾਈਂ। ਉਹਨੇ ਨਾ ਰਾਜੇ ਨੂੰ ਉਹਨੂੰ ਸਾਰਾ ਕੁਝ, ਰਾਜੇ ਨੇ ਨਾ ਉਹਨੂੰ ਜਾਣਦੇ ਹੋਏ ਵੀ ਸਾਧੂ ਆਂਦੇ ਹੋਏ ਵੀ ਇਹਦੀ ਰਾਣੀ ਇਹਨੂੰ ਤੰਗ ਕਰਦੀ ਆ, ਮਤਲਬ ਧੋਖਾ ਦੇ ਰਹੀ ਆ, ਤੇ ਪਰ ਇਹ ਬੰਦਾ ਕਿਸੇ ਦੀ ਸੁਣਦਾ ਨਹੀਂ। ਤਾਂ ਇਸ ਕਰਕੇ ਸਾਧੂ ਨੇ ਨਾ ਇੱਕ ਫਲ ਦਿੱਤਾ ਉਹਨੂੰ, ਰਾਜੇ ਨੂੰ ਕਹਿੰਦਾ ਵੀ ਆਹ ਫਲ ਲੈ ਜਾ, ਫਲ ਜਾ ਕੇ ਨਾ ਤੂੰ ਖਾ ਲੈ। ਇਸ ਕਰਕੇ ਜੇਕਰ ਤੂੰ ਖਾ ਲੇਗਾ ਨਾ ਤਾਂ ਸਾਰੀ ਉਮਰ ਤੂੰ ਜਵਾਨ ਰਹੇਂਗਾ, ਕਦੇ ਵੀ ਬੁੱਢਾ ਨਹੀਂ ਹੁੰਦਾ। ਤਾਂ ਰਾਜਾ ਇਹ ਸੋਚਦਾ, ਉਹ ਕਹਿੰਦਾ ਵੀ ਮੈਂ ਤਾਂ ਠੀਕ ਆ, ਮੈਨੂੰ ਤਾਂ ਕੀ ਆ, ਮੇਰੀ ਰਾਣੀ ਬੁੱਢੀ ਨਹੀਂ ਹੋਣੀ ਚਾਹੀਦੀ। ਤਾਂ ਉਹ ਫਲ ਉਹ ਆਪ ਨਹੀਂ ਖਾਂਦਾ ਤੇ ਉੱਥੇ ਮਹਿਲ 'ਚ ਲੈ ਜਾਂਦਾ ਤੇ ਮਹਿਲ 'ਚ ਲਿਜਾ ਕੇ ਤੇ ਰਾਣੀ ਨੂੰ ਕਹਿੰਦਾ ਵੀ ਰਾਣੀ, ਵੀ ਆਹ ਫਲ ਹੈ ਨਾ ਜਿਹੜਾ ਤੂੰ ਖਾ ਲਾ, ਆਹ ਫਲ ਤੂੰ ਖਾ ਲਾ, ਜੇ ਤੂੰ ਇਹ ਫਲ ਖਾ ਲੇਂਗੀ ਨਾ ਤਾਂ ਜ਼ਿੰਦਗੀ 'ਚ ਤੂੰ ਕਦੇ ਵੀ ਬੁੱਢੀ ਨਹੀਂ ਹੋਣਾ, ਤੂੰ ਹਮੇਸ਼ਾ ਜਵਾਨ ਬਣੀ ਰਹੇਂਗੀ। ਤਾਂ ਉਹ ਫਲ ਰਾਣੀ ਲੈ ਲੈਂਦੀ ਵੀ ਠੀਕ ਹੈ, ਚੱਲ ਮੈਂ ਖਾ ਲੂੰਗੀ। ਪਰ ਰਾਣੀ ਉਹ ਫਲ ਖਾਂਦੀ ਨਹੀਂ, ਰਾਣੀ ਉਹ ਫਲ ਨਾ ਖਾਂਦੀ ਨਹੀਂ। ਉਹ ਕਹਿੰਦੀ ਵੀ ਮੈਂ ਦੂਜਾ ਮੇਰਾ ਜਿਹੜਾ ਆਸ਼ਕ ਆ ਉਹ ਬੁੱਢਾ ਹੁੰਦਾ ਜਾਂਦਾ, ਕਿਉਂ ਨਾ ਮੈਂ ਫਲ ਉਹਨੂੰ ਦੇ ਦੇਵਾਂ, ਉਹ ਜਵਾਨ ਰਹੂਗਾ, ਉਹ ਕਦੇ ਵੀ ਬੁੱਢਾ ਨਹੀਂ ਹੋਊਗਾ। ਉਹ ਫਲ ਜਾ ਕੇ ਉਹਨੇ ਉਸ ਆਪਦੇ ਆਸ਼ਕ ਨੂੰ ਦੇ ਦਿੱਤਾ। ਉਹ ਫਲ ਖਾਣ ਤੋਂ ਥੋੜ੍ਹੀ ਟਾਈਮ ਬਾਅਦ ਉਹ ਬੰਦਾ ਬਿਲਕੁਲ ਬੁੱਢਾ ਹੋ ਗਿਆ, 70-80 ਸਾਲ ਦਾ ਬਿਲਕੁਲ ਬੁੱਢਾ ਹੋ ਗਿਆ। ਉਹਨੇ ਰਾਣੀ ਨੂੰ ਸੱਦਿਆ, ਰਾਣੀ ਨੂੰ ਬੁਲਾਇਆ, ਰਾਣੀ ਨੂੰ ਕਹਿੰਦਾ, "ਦੇਖ, ਤੇਰਾ ਉਹ ਫਲ ਖਾਣ ਨਾਲ ਮੈਂ ਬਿਲਕੁਲ ਬੁੱਢਾ ਹੋ ਗਿਆ। ਤੂੰ ਤਾਂ ਕਹਿੰਦੀ ਸੀ ਵੀ ਤੂੰ ਜਵਾਨ ਰਹੇਂਗਾ, ਉਲਟਾ ਨੁਕਸਾਨ ਹੋ ਗਿਆ, ਮੈਂ ਤਾਂ ਬੁੱਢਾ ਹੋ ਗਿਆ।" ਰਾਜੇ ਨੂੰ ਉਹ ਕਹਿੰਦੀ ਵੀ ਚੰਗਾ ਹੋ ਗਿਆ ਉਹ ਮੈਂ ਫਲ ਖਾਧਾ ਨਹੀਂ, ਤੂੰ ਤਾਂ ਰਾਜੇ ਨੂੰ ਕਹਿੰਦੀ ਧੋਖਾ ਦੇਣ ਲੱਗਿਆ ਸੀ ਮੈਨੂੰ, ਕਿਉਂਕਿ ਉਹ ਫਲ ਜੇ ਮੈਂ ਖਾ ਲੈਂਦੀ ਤਾਂ ਮੈਂ ਵੀ ਬੁੱਢੀ ਹੋ ਜਾਂਦੀ। ਉਹ ਕਹਿੰਦਾ, "ਕਿਉਂ, ਤੂੰ ਫਲ ਖਾਧਾ ਨਹੀਂ?" ਉਹ ਕਹਿੰਦੀ, "ਮੈਂ ਕਦੋਂ ਉਹ ਫਲ ਖਾਧਾ? ਮੈਂ ਤਾਂ ਫਲ ਉਹ ਦੂਜਾ ਆਪਣਾ ਜਿਹੜਾ ਮੈਂ ਨੌਕਰੀ ਤੇ ਲਵਾਇਆ, ਮੇਰੇ ਪੇਕਿਆਂ ਤੋਂ ਬੰਦਾ ਆਇਆ, ਉਹਨੂੰ ਭੁੱਖ ਲੱਗੀ ਸੀ, ਉਹ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਤੇ ਮੇਰੇ ਕੋਲ ਹੋਰ ਤਾਂ ਕੁਛ ਖਵਾਉਣ ਵਾਸਤੇ ਉਹਨੂੰ ਹੈ ਨਹੀਂ ਸੀ, ਤੇ ਮੈਂ ਉਹਨੂੰ ਉਹ ਫਲ ਦੇ ਤਾ। ਉਹ ਫਲ ਖਾਂਦਿਆਂ ਸਾਰ ਉਹ ਬੁੱਢਾ ਹੋ ਗਿਆ ਬਿਲਕੁਲ।" ਉਹ ਕਹਿੰਦਾ ਵੀ ਇਹ ਫਲ ਮੈਨੂੰ ਤਾਂ ਆਪ ਨੇ ਨਹੀਂ ਸੀ ਪਤਾ ਇਸ ਤਰ੍ਹਾਂ ਵੀ ਇਹ ਫਲ ਨਾਲ ਬੰਦਾ ਇਸ ਤਰ੍ਹਾਂ ਹੁੰਦਾ, ਤੇ ਇਹ ਤਾਂ ਮੈਨੂੰ ਬਾਬੇ ਨੇ ਦਿੱਤਾ ਸੀ, ਤੇ ਇਹਦਾ ਮਤਲਬ ਨਹੀਂ ਆਪਾਂ ਨੂੰ ਸਾਧੂ ਨੇ ਗਲਤ ਫਲ ਦਿੱਤਾ। ਤਾਂ ਉਹ ਰਾਣੀ ਕਹਿੰਦੀ ਵੀ ਚੱਲ ਆਪ ਸਾਧੂ ਕੋਲ ਚੱਲ, ਵੀ ਇਹਦਾ ਕੋਈ ਹੱਲ ਹੁੰਦਾ ਹੋਵੇ, ਜਿਹੜਾ ਵਿਚਾਰਾ ਇਹ ਤਾਂ ਬੁੱਢਾ ਹੋ ਗਿਆ ਬਿਲਕੁਲ। ਤੇ ਉਹ ਕਹਿੰਦਾ ਕੋਈ ਗੱਲ ਨਹੀਂ। ਰਾਜਾ ਰਾਣੀ ਨੂੰ ਵੀ ਤੇ ਉਸ ਬੰਦੇ ਨੂੰ ਵੀ ਨਾਲ ਲੈ ਕੇ ਸਾਧੂ ਕੋਲ ਚਲਾ ਗਿਆ। ਸਾਧੂ ਭਗਤੀ ਕਰਨ ਬੈਠਾ ਹੋਇਆ ਸੀ ਤੇ ਰਾਜੇ ਨੇ ਜਾ ਕੇ ਉਹਨੂੰ ਬੁਲਾਇਆ, ਤਾਂ ਉਹਨੂੰ ਕਹਿੰਦਾ ਵੀ ਸਾਧੂ ਜੀ, ਤੁਸੀਂ ਮੈਨੂੰ ਆਹ ਫਲ ਦਿੱਤਾ ਸੀ ਜਿਹਦੇ ਨਾਲ ਤੁਸੀਂ ਕਹਿੰਦੇ ਸੀ ਤੂੰ ਜਵਾਨ ਰਵੇਂਗਾ, ਮੈਂ ਨਹੀਂ ਖਾਧਾ, ਮੈਂ ਆਪਦੀ ਘਰ ਵਾਲੀ ਨੂੰ ਦੇ ਦਿੱਤਾ। ਸ਼ੁਕਰ ਆ ਵੀ ਮੇਰੀ ਘਰ ਵਾਲੀ ਨੇ ਵੀ ਉਹ ਫਲ ਨਹੀਂ ਖਾਧਾ, ਉਹਨੇ ਅਗਾਂਹ ਇਸ ਬੰਦੇ ਨੂੰ ਦੇ ਦਿੱਤਾ। ਇਹ ਬੰਦਾ ਖਾ ਕੇ ਬੁੱਢਾ ਹੋ ਗਿਆ, ਬਿਲਕੁਲ ਹੀ ਜਮਾਂ ਹੀ ਬੁੱਢਾ ਹੋ ਗਿਆ। ਇਹ ਤਾਂ ਐਂ ਲੱਗਦਾ ਜਿਵੇਂ 90 ਸਾਲ ਦਾ ਹੋ ਗਿਆ ਹੁੰਦਾ। ਤੇ ਜੇ ਅਗਰ ਮੈਂ ਫਲ ਖਾ ਲੈਂਦਾ ਤਾਂ ਮੈਂ ਵੀ ਮੇਰੀ ਹਾਲਤ ਇਸ ਤਰ੍ਹਾਂ ਹੋ ਜਾਂਦੀ, ਤੇ ਜੇ ਅਗਰ ਮੇਰੀ ਘਰ ਵਾਲੀ ਇਹ ਫਲ ਖਾ ਲੈਂਦੀ ਤੇ ਮੇਰੀ ਘਰ ਵਾਲੀ ਦਾ ਵੀ ਇਹੀ ਹਾਲਤ ਹੋ ਜਾਂਦੀ। ਪਰ ਤੁਸੀਂ ਇਹ ਸਾਡੇ ਨਾਲ ਐਂ ਕਿਉਂ ਕੀਤਾ? ਕਿਹੜਾ ਬਦਲਾ ਲੈਣਾ ਚਾਹੁੰਦੇ ਸੀ? ਤਾਂ ਅੱਗੋਂ ਸਾਧੂ ਕਹਿੰਦਾ ਵੀ ਮੈਂ ਕੋਈ ਬਦਲਾ ਨਹੀਂ ਲੈਣਾ ਚਾਹੁੰਦਾ ਸੀ ਮਹਾਰਾਜ, ਮੈਂ ਰਾਜਿਆ ਤੇਰੀਆਂ ਅੱਖਾਂ ਖੋਲ੍ਹਣਾ ਚਾਹੁੰਦਾ ਸੀ, ਜਿਹੜੀਆਂ ਤੈਨੂੰ ਪਿਆਰ ਅੱਖਾਂ ਤੇ ਪੱਟੀ ਬੱਧੀ ਆ, ਜਿਹਦੇ ਨਾਲ ਤੈਨੂੰ ਹੋਰ ਕੁਛ ਨਹੀਂ ਦੀਂਹਦਾ। ਤੇਰਾ ਭਰਾ ਛੋਟਾ ਰੋਂਦਾ ਮਰ ਗਿਆ ਵੀ ਇਹ ਤੇਰੀ ਘਰ ਵਾਲੀ ਜਨਾਨੀ ਗਲਤ ਆ, ਇਹ ਗਲਤ ਆ, ਰਾਣੀ ਗਲਤ ਆ, ਪਰ ਤੂੰ ਨਹੀਂ ਮੰਨਿਆ ਉਹਦੀ ਗੱਲ ਤੇ ਉਹਨੂੰ ਉਲਟਾ ਦੇਸ਼ ਨਿਕਾਲਾ ਦੇ ਦਿੱਤਾ ਤੂੰ। ਮੈਂ ਤੇਰੀ ਅੱਖਾਂ ਦੇ ਵਿੱਚ ਸਾਹਮਣੇ ਦਿਖਾਉਣਾ ਚਾਹੁੰਦਾ ਸੀ। ਇਹ ਮੈਨੂੰ ਪਤਾ ਸੀ ਇਹ ਫਲ ਵੀ ਇਹ ਫਲ ਖਾਣ ਨਾਲ ਬਿਲਕੁਲ ਬੁੱਢਾ ਹੋ ਜਾਊਗਾ ਬੰਦਾ, ਬਿਲਕੁਲ ਨਿਕੰਮਾ ਹੋ ਜਾਊਗਾ। ਤੇ ਮੈਨੂੰ ਵੀ ਪਤਾ ਸੀ ਇਹ ਫਲ ਇਸੇ ਬੰਦੇ ਕੋਲ ਹੀ ਪਹੁੰਚਣਾ, ਕਿਉਂਕਿ ਤੂੰ ਇਹ ਰਾਣੀ ਨੂੰ ਇੰਨਾ ਪਿਆਰ ਕਰਦਾ, ਇਹ ਫਲ ਜੇ ਅਗਰ ਮੈਂ ਤੈਨੂੰ ਦਿੱਤਾ ਤੇ ਤੂੰ ਇਹ ਫਲ ਲੈ ਕੇ ਰਾਣੀ ਨੂੰ ਦੇਂਗਾ ਤੇ ਰਾਣੀ ਨੇ ਆਪ ਨਹੀਂ ਖਾਣਾ, ਕਿਉਂਕਿ ਰਾਣੀ ਤੈਨੂੰ ਘੱਟ ਤੇ ਇਹਨੂੰ ਜ਼ਿਆਦਾ ਪਿਆਰ ਕਰਦੀ ਆ। ਇਸ ਕਰਕੇ ਰਾਣੀ ਉਹ ਫਲ ਲੈ ਕੇ ਇਹਨੂੰ ਦੇਊਗੀ। ਮੈਨੂੰ ਇਸ ਗੱਲ ਦਾ ਪਤਾ ਸੀਗਾ ਤੇ ਇਹ ਬੰਦੇ ਤੇ ਸਿੱਧਾ ਰਿਐਕਸ਼ਨ ਹੋਊਗਾ ਜਿਹੜਾ ਤੈਨੂੰ ਪਤਾ ਲੱਗ ਜੂਗਾ। ਤਾਂ ਰਾਜੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਤੇ ਰਾਜਾ ਫੜ ਕੇ ਉਸ ਰਾਣੀ ਨੂੰ, ਛੋਟੇ ਭਰਾ ਨੂੰ ਘਰੇ ਬੁਲਵਾ ਲੈਂਦਾ ਤੇ ਉਹਦੇ ਤੋਂ ਮਾਫੀ ਮੰਗਦਾ ਤੇ ਆਪਦੇ ਛੋਟੇ ਭਰਾ ਨੂੰ ਕਹਿੰਦਾ ਕਿ ਮੈਂ ਵਾਕਿਆ ਹੀ ਅੰਨ੍ਹਾ ਹੋ ਗਿਆ ਸੀ ਉਹਦੇ ਪਿਆਰ 'ਚ ਤੇ ਮੈਂ ਸਾਰਾ ਕੁਛ ਹੀ ਭੁੱਲ ਗਿਆ ਸੀ। ਤੇ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਆ, ਜਲਦੀ ਨਾਲ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ। ਜੇ ਅਗਰ ਕਿਸੇ ਨੂੰ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰੋ। Thank you, ਧੰਨਵਾਦ।